ਨਸਹਿ ਕੋ ਲਵ ਔਰੇ ਗੁਰਦੁਆਰੇ ਹਨ ਪਹਿਲਾ ਗੁਰਦੁਆਰਾ ਗੋਪਰ ਦੂਜਾ ਗੁਰਦੁਆਰਾ ਗੰਗਨਗਰ ਤੀਜਾ ਗੁਰਦੁਆਰਾ ਪੌਲੀਲਾ ਚੌਥਾ ਗੁਰਦੁਆਰਾ ਗੁਰੂ ਕਾ ਬਾਗ ਪੰਜਵਾਂ ਗੁਰਦੁਆਰਾ ਹੰਦੀ ਸਾਹਿਬ ਦਾ ਨਗੂ ਛੇਵਾਂ ਗੁਰਦੁਆਰਾ ਸੋਨਾ ਟੋਲੀ ਅਤੇ ਸਤਿਮਾ ਗੁਰਦੁਆਰ ਸਿੱਟਲ ਕੁੰਡੇ ਜਾਇ ਜੀ ਕੀ ਇਹੰ ਸਿਰੀ ਗੁਰਤੇਵਾ ਅਦਰਜੀ ਮਹਾਰਾਜ ਜੀ ਦੇ ਹੁਕਮ ਨਾਮੇ ਅਤੇ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮ ਨਾਮੇ ਇਹੰ ਸਿਰੀ ਗੁਰਤੇਵਾ ਅਦਰਜੀ ਮਹਾਰਾਜ ਜੀ ਦੇ ਹੁਕਮ ਨਾਮੇ ਈ ਹੰਸੀ ਤੁ ਗੋਬੀ ਸਿੰਘ ਜੀ ਮਹਰ ਜੀ ਦੇ ਹੁਕਮ ਨਾਮੇ ਇਸੇ ਤਰ੍ਹਾਂ ਹੋਰ ਵੀ ਹੁਕਮ ਨਾਮੇ ਹਨ ਪਰਵੰਧ ਕਮੇਟੀ ਦੇ ਸਹਿਯੋਗ ਦੇ ਨਾਲ ਕਾਲ ਸੇਵਾ ਸੰਤ ਬਾਵਾ ਹਰਵੰਸ ਸਿੰਘ ਜੀ ਦਿੱਲੀ ਵਾਲੇ ਸੰਤ ਬਾਵਾ ਕਸਮੀਰ ਸਿੰਘ ਜੀ puri ਵਾਲੇ ਸੰਤ ਬਾਵਾ ਅੰਮ੍ਰਿਤ ਸਿੰਘ कटियाले वाले वालों सेवा जन रही है शंकर वेद की लेके तन्न तन्देनत सेवा करके गुरु का जिया किसिया प्राप्त जल कुल कृपा की दे जीवत रही है मिलाओ नित्यों की होया बुलगल मियाजी ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਧ ਸੰਗਤ ਜੀ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਤਕਤ ਸ੍ਰੀ ਪਟਨਾ ਸਾਹਿਬ ਹਰਮੰਦਰ ਜੀ ਆਪ ਜੀ ਦਰਸ਼ਨ ਕਰ ਰਹੇ ਹੋ ਤਕਤ ਸ੍ਰੀ ਪਟਨਾ ਸਾਹਿਬ ਜੀ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਜੀ ਆਓ ਰੰਗ ਆਓ چھوٹیاں شری گرو گوبند سنگھ جی مہاراج ਨੇ ਆਸਰੇ ਹੋ ਕਾ ਆਸਰਾ ਸਿਧਣਾ ਮੰਤਰ ਆਸਰਾ ਜਿਸ ਤੇ ਜਤਾ ਜਿਸ ਤੇ